ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਸੁਖਦੇਵ ਸਿੰਘ ਉਹਨਾਂ ਦੇ ਕੋਲ ਆਏ ਆ ਦੋਸਤੋ। ਤੇ ਦੋ ਤੁਹਾਨੂੰ ਅੱਜ ਇਸ ਘਰੋਂ ਆਪਾਂ ਪਸ਼ੂ ਦਿਖਾਉਣੇ ਆ, ਦੋਵੇਂ ਘਰੇਲੂ ਘਰੋਂ ਦੋਸਤੋ ਇਹ ਪਸ਼ੂ ਦਿਖਾਉਣ ਜਾ ਰਹੇ ਆ, ਠੀਕ ਆ ਜੀ। ਘਰ ਦੇ ਵਿੱਚ ਵੀਰ ਨੇ ਜਿਹੜੇ ਪਾਲੇ ਤੇ ਸਾਂਭੇ ਇਹ ਪਸ਼ੂ ਅੱਜ ਸੇਲ ਕਰਦੇ ਪਏ ਨੇ। ਤੇ ਦੋ ਨਗ ਆ, ਇੱਕ ਤੁਹਾਨੂੰ ਪਹਿਲੇ ਨੰਬਰ ਤੇ ਇਹ ਝੋਟੀ ਦਿਖਾਈ ਦੇ ਰਹੀ ਆ, ਪਲੂਣ ਪਹਿਲਾ ਸੂਆ ਝੋਟੀ ਸੂਈ ਆ, ਮੂੰਹੋਂ ਦੰਦੀ ਦੋ, ਦੋ ਦੰਦ ਪਿਓਰ ਝੋਟੀ ਆ, ਠੀਕ ਆ ਜੀ, ਦੋਂਦ ਦੇ ਬਰਾਬਰ ਕਰ ਗਈ ਆ। ਇੱਕ ਇਧਰ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾਵਾਂਗੇ, ਟੁੱਕੀ ਮੱਝ ਆ, ਗੱਬਣ ਤਿਆਰੀ ਵਾਲੀ।
ਤੀਜੇ ਸੂਏ।
ਸੋ ਤੀਜਾ ਸੂਆ ਇਸ ਮੱਝ ਨੇ ਸੂਣਾ। ਸੋ ਇਹਨਾਂ ਦੋ ਨਗਾਂ ਦੀ ਡਿਟੇਲ ਓਨਰ ਵੀਰ ਸੁਖਦੇਵ ਤੋਂ ਆਪਾਂ ਪੂਰੀ ਜਾਣਕਾਰੀ ਲੈ ਲਾਂਗੇ। ਪੂਰੀ ਜਾਣਕਾਰੀ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ ਤੇ ਖਾਸ ਵਿਜ਼ਿਟ ਤੁਸੀਂ ਪਿੰਡ ਜੋੜ ਸਿੰਘ ਵਾਲੇ ਕਰਨੀ ਆ। ਅੱਜ ਤਰੀਕ ਤੁਸੀਂ ਨੋਟ ਕਰ ਲਓ ਕਿਸਾਨ ਵੀਰੋ, ਅੱਜ 4 ਅਕਤੂਬਰ ਤੇ ਸਮਾਂ ਮਾਰਨਿੰਗ ਕੋਈ 9 ਕੁ ਵਜੇ ਦਾ ਹੈ। ਸੋ ਜਿਹੜੀ ਇਹ ਝੋਟੀ ਸੂਈ ਇਹਦੀ ਚਵਾਈ ਤੁਸੀਂ ਵਿੱਚੇ ਦੇਖ ਲਓਗੇ, ਠੀਕ ਆ ਜੀ। ਮਾਰਨਿੰਗ ਟਾਈਮ ਦੀ ਜਿਹੜੀ ਚਵਾਈ ਆ ਉਹ ਥੋੜੀ ਰੋਕੀ ਸੀਗੀ ਇੱਕ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰਨ ਵਾਸਤੇ, ਠੀਕ ਆ। ਤੇ ਜਿਹੜੀ ਗੱਭਣ ਮੱਝ ਆ ਇਹ ਦਿਨ ਕਿੰਨੇ ਲੈਂਦੀ ਆ, ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲੂਗੀ। ਆਓ ਕਰਦੇ ਹਾਂ ਗੱਲਬਾਤ ਵੀਰ ਸੁਖਦੇਵ ਦੇ ਨਾਲ। ਸਭ ਤੋਂ ਪਹਿਲਾਂ ਵੀਰ ਸੁਖਦੇਵ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
ਹੋਰ ਭਾਜੀ ਠੀਕ ਠਾਕ?
ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ ਵੀਰ ਜੀ, ਠੀਕ ਠਾਕ।
ਠੀਕ ਹੈ ਜੀ, ਧੰਨਵਾਦ ਤੁਹਾਡਾ ਆਉਣ ਤੇ।
ਅੱਛਾ ਵੀਰ ਸੁਖਦੇਵ, ਜਿੱਦਾਂ ਆਪਾਂ ਜ਼ਿਕਰ ਕੀਤਾ ਸੀਗਾ ਤੁਸੀਂ ਵੀ ਮਾਲ ਆਪਣੇ ਕੋਲ ਤਕਰੀਬਨ ਕੋਈ 10-12 ਨਗ ਹੈਗੇ, 8-7 ਨਗ ਘਰੇਲੂ ਪਸ਼ੂ ਹੀ ਆਪਣੇ ਕੋਲ।
ਹਾਂਜੀ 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 ਹਾਂਜੀ
ਤੇ ਅੱਜ ਇਹ ਮਾਲ ਜਿਹੜਾ ਸੇਲ ਕਰਨ ਦਾ ਫਿਰ ਵਿਚਾਰ ਬਣਾਇਆ, ਇੱਕ ਤਾਂ ਝੋਟੀ ਬਿਲਕੁਲ ਸੱਜਰ ਸੂਈ ਆਪਣੇ ਕੋਲ, ਪਹਿਲਾ ਸੂਆ ਪਲੂਣੀ ਝੋਟੀ ਸੂਈ ਹੈ, ਤੇ ਇੱਕ ਤੀਜੇ ਸੂਏ ਜਿਹੜੀ ਮੱਝ ਗਾਂ ਸੂਣ ਵਾਲੀ ਆ, ਤੇ ਦੋਨੋਂ ਨਗ ਹੀ ਵਿਕਾਊ ਆ।
ਹਾਂਜੀ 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 ਜੀ। ਠੀਕ ਹੈ ਜੀ, ਹਾਂਜੀ।
ਠੀਕ ਆ ਜੀ। ਅੱਛਾ ਵੀਰ ਸੁਖਦੇਵ, ਪਹਿਲੇ ਨੰਬਰ ਤੇ ਜਿਹੜੀ ਇਹ ਆਪਣੇ ਕੋਲ ਝੋਟੀ ਆ, ਪਹਿਲਾ ਸੂਆ ਸੂਈ ਆ, ਜਿੱਦਾਂ ਤੁਸੀਂ ਦੱਸਿਆ ਵੀ ਇਹ ਤੇ ਦਿਖਾਇਆ ਵੀ ਇਹ ਮੂੰਹੋਂ ਦੰਦੀ ਪਿਓਰ ਦੋ ਦੰਦ ਆ।
ਹਾਂਜੀ ਹਾਂਜੀ, ਪਿਓਰ ਦੋ ਦੰਦ। ਆਪਾਂ ਜੀ ਇਹ ਨਾ ਹਰਿਆਣੇ ਤੋਂ ਮੱਝ ਲਿਆਂਦੀ ਸੀ, ਤੁਹਾਨੂੰ ਦੱਸੀ ਜਿਹੜੀ ਸਾਰੀ ਜਾਣਕਾਰੀ, ਤੇ ਉਹਦੇ ਨਾ ਘਰੇ ਆਪਣੇ ਆਣ ਕੇ ਮੱਝ ਉਹ ਸੂਈ ਆ, ਤੇ ਉਹਦੀ ਇਹ ਗਾਂ ਕੱਟੀ ਤਿਆਰ ਹੋਈ, ਤਕਰੀਬਨ ਇਹਦੀ ਉਮਰ 3.5 ਸਾਲ ਦੀ ਆ।
ਜੀ। ਜੀ। ਜੀ।
ਹਾਂਜੀ, ਮੂੰਹ ਦੋ ਦੰਦ ਆ ਝੋਟੀ, ਬਿਲਕੁਲ ਕੋਈ ਵੀ ਸੱਜਣ ਆ ਕੇ ਵੇਖ ਸਕਦਾ, ਆਪਦੀ ਤਸੱਲੀ ਕਰ ਸਕਦਾ।
ਸਾਢੇ ਕੁ ਤਿੰਨ ਸਾਲ। ਠੀਕ ਹੈ ਜੀ। ਠੀਕ ਹੈ ਜੀ।
ਇਹ ਵਕਤ ਇਹਦੇ ਥੱਲੇ ਹੁਣ 9 ਕਿਲੋ ਦੇ ਤਕਰੀਬਨ ਧਾਰਾਂ ਵਾ, ਆਪਾਂ 8 ਕਿਲੋ ਹੀ ਕਵਾਂਗੇ ਪੱਕੀਆਂ।
ਹਾਂਜੀ,
ਹਾਂਜੀ, ਵੀ ਵੈਸੇ 9 ਕਿਲੋ ਦਿੰਦੀ ਆ ਤੇ 8 ਕਿਲੋ ਵੀਰ ਕੋਈ 2 ਟਾਈਮ ਚੁਆਈ ਕਰੇ, ਕੋਈ 3 ਟਾਈਮ ਆਪਦੀ ਚੁਆਈ ਕਰਕੇ ਤੇ ਖੜ ਸਕਦਾ ਤਸੱਲੀ ਕਰਕੇ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਮੂੰਹ ਦੋ ਬਿਲ ਠੰਡੀ ਧੀਰੀ ਬਿਲਕੁਲ, ਕਿਸੇ ਨੂੰ ਨਾ ਮਾਰੇ ਨਾ ਕੋਈ, ਭਾਵੇਂ ਜਨਾਨੀ ਚੋਲੇ ਭਾਵੇਂ ਬੰਦਾ ਚੋਲੇ, ਕੋਈ ਗੱਲ ਨਹੀਂ, ਭਾਵੇਂ ਬੱਚਾ ਲਾਗੇ, ਕੋਈ ਬਿਲਕੁਲ ਨਾ ਕੋਈ ਕਰਦੀ ਵੀ ਪਹਿਲਾਂ ਨਹੀਂ ਤੇ ਪਹਿਲਾਂ ਡੰਗਰ ਕੋਈ ਛੜਾ ਮਾਰਦੇ ਲਾਗੇ ਨਹੀਂ ਆਉਣ ਦਿੰਦੇ।
ਠੀਕ ਜੀ। ਲਓ ਜੀ, ਸਫਾਈਆਂ ਦੇ ਵਿੱਚ ਆ ਵੀਰ ਸੁਖਦੇਵ ਜਿੰਨੀ ਆ ਝੋਟੀ, ਹਵਾਨੇ ਲੇਵੇ ਦੀ ਵੀ ਬੜੀ ਸਫਾਈ ਆ, ਬਾਕੀ ਪਿੰਡੇ ਪੁੰਡੇ ਦੀ ਬੜੀ ਸਫਾਈ ਆ।
ਹਾਂਜੀ ਹਾਂਜੀ, ਥਣ ਥੁਣ, ਹਾਂਜੀ ਹਾਂਜੀ ਬਿਲਕੁਲ, ਹਾਂਜੀ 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 ਹਾਂਜੀ, ਅਜੇ ਬਿਲਕੁਲ ਉਮਰ ਦੀ ਅਜੇ ਸਾਰੀ 3.5 ਸਾਲਾਂ ਦੀ ਆ, ਆਪਣੇ ਘਰੇ ਤਿਆਰ ਹੋਈ ਆ, ਆਪਾਂ ਕੋਈ ਮੁੱਲ ਨਹੀਂ ਲਈ।
ਠੀਕ ਆ, ਠੀਕ ਆ ਜੀ।
ਮੂੰਹ ਦੋ ਦੰਦ ਆ, ਹਾਂਜੀ, ਤੁਸੀਂ ਵੀ ਚੈੱਕ ਕਰ ਹੀ ਲਈ ਆ।
ਦੀ ਝੋਟੀ ਆ ਪਿਓਰ, ਠੀਕ ਆ ਜੀ। ਕੋਈ ਬਿਲਕੁਲ ਜੀ, ਕੋਈ ਸੱਜਣ ਆ ਰਿਹਾ, ਠੀਕ ਆ ਜੀ, ਮੂੰਹੋਂ ਦੰਦੀ ਤੁਸੀਂ ਮੂੰਹ ਪੱਟ ਕੇ ਜਿਹੜਾ ਦੰਦ ਚੈੱਕ ਕਰ ਸਕਦੇ ਜੇ। ਦੋਂਦੀ ਝੋਟੀ ਆ, ਬਾਕੀ ਲਵੀ ਝੋਟੀ ਆ, ਠੀਕ ਆ ਜੀ। ਜਿੰਨੀ ਤੁਸੀਂ ਵੇਖੋ ਹਾਈਟ ਕੱਦ ਦੀ ਬਹੁਤ ਸੋਹਣੀ ਆ ਅਸਲ ਦੇ ਵਿੱਚ।
ਅਜੇ ਇਹਨੇ ਭਾਈ ਕੱਦ ਹੋਰ ਕਰ ਜਾਣਾ ਅੱਜ ਝੋਟੀ।
ਹਾਂਜੀ, ਸੋ ਦੂਜੇ ਸੂਏ ਵੀਰ ਜਾ ਕੇ ਪਸ਼ੂ ਚੰਗਾ ਬਣਦਾ ਖੁੱਲਦਾ।
ਹਾਂਜੀ ਹਾਂਜੀ।
ਤੇ ਬਾਕੀ ਥਣ ਥੁਣ ਚੰਗਾ ਵੈਸੇ, ਚੋਣ ਚਾਣ ਵੀਰ ਚੰਗੀ ਹੈ ਬਿਲਕੁਲ।
ਬਿਲਕੁਲ ਬਿਲਕੁਲ, ਕੋਈ ਭੂਰ ਛਿੱਟਾ ਨਹੀਂ ਹੈਗਾ ਥਣ ਦੇ ਵਿੱਚ, ਬਿਲਕੁਲ ਸਾਫ਼ ਆ।
ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, ਜਿੰਨੀ ਵੀ ਉਹ ਤਸੱਲੀ ਆਪਾਂ ਤੁਹਾਨੂੰ ਨਾਲ ਦੀ ਨਾਲ ਉਹ ਵੀ ਕਰਵਾ ਦਾਂਗੇ ਵੈਸੇ, ਠੀਕ ਹੈ ਜੀ, ਕਿਉਂਕਿ ਉਹ ਤੁਸੀਂ ਚੁਆਈ ਨਾਲ ਦੀ ਨਾਲ ਹੀ ਦੇਖ ਲੈਣੀ ਆ। ਬਾਕੀ ਸਿੰਗੀ ਸੁੰਗੀ ਬਹੁਤ ਸੋਹਣੀ ਹੈ ਝੋਟੀ ਦੀ, ਛੋਟਾ ਸਿੰਗ ਆ, ਪੂਰਾ ਗੁਲਾਈ ਦੇ ਵਿੱਚ, ਠੀਕ ਹੈ ਜੀ, ਲੰਬਾ ਫੇਸ, ਮਗਰ ਕੱਟਾ ਮੇਲ ਕਾਫ।
ਹਾਂਜੀ ਹਾਂਜੀ, ਖੋਲ ਕੇ ਵਿਖਾ ਦਿਓ। ਹਾਂਜੀ ਹਾਂਜੀ, ਜਾਂ ਖੋਲ ਖੋਲ।
ਹਾਂਜੀ, ਲਿਆਓ ਵੀਰ ਖੋਲ ਕੇ ਤੋਰ ਦਈਏ। ਅੱਜ ਵੈਸੇ ਤੁਸੀਂ ਦੱਸ ਹੀ ਦਿੱਤਾ 25 ਕੁ ਦਿਨ ਹੀ ਹੋ ਗਏ ਤਕਰੀਬਨ।
ਹਾਂਜੀ, 25 ਕੁ ਦਿਨ ਤਕਰੀਬਨ, ਮਹੀਨੇ ਤੋਂ ਅਜੇ ਅੰਦਰ ਆ ਵੀ 25 ਦਿਨ ਹੋਏ ਆ ਜੀ ਸੂਈ।
ਠੀਕ ਹੈ ਜੀ,
ਹਾਂਜੀ,
ਆਹ ਕਰੋ ਚੈੱਕ, ਠੀਕ ਹੈ ਜੀ। ਸੋ ਝੋਟੀ ਦੋਸਤੋ ਬਹੁਤ ਸੋਹਣੀ ਆ, ਕੱਦ ਕਾਠੀ ਕੋਈ ਛੋਟੀ ਜਾਂ ਮੀਡੀਅਮ ਨਹੀਂ ਗੀ, ਸੋਹਣੇ ਕੱਦ ਕਾਠ ਦੇ ਵਿੱਚ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਹਮੇਸ਼ਾ ਸਾਰੇ ਵੀਰ ਜਾਣਦੇ ਵੀ ਦੂਜੇ ਸੂਏ ਇਹਨੇ ਕਰਮਾਂ ਵਾਲੀ ਨੇ ਭਰਨਾ ਵੀ ਆ, ਠੀਕ ਆ। ਤੇ ਹਜੇ ਮੂੰਹੋਂ ਦੰਦੀ ਦੋਂਦੀ ਆ ਤੇ ਜਵਾਨ ਹੁੰਦੇ ਤੱਕ ਸੋਹਣਾ ਕੱਦ ਕਰੂਗੀ ਹਜੇ, ਕਿਉਂਕਿ ਬਿਲਕੁਲ ਲਵੀ ਝੋਟੀ ਆ ਤੇ ਲਵੀ ਝੋਟੀ ਬਿਲਕੁਲ ਸਵਾਈ ਗਈ ਆ, ਠੀਕ ਆ। ਸੋ ਥਣ ਲੰਬਾ, ਅਸਲ ਦੇ ਵਿੱਚ ਕਈ ਵਾਰ ਆਪਾਂ ਪਹਿਲਾਂ ਝੋਟੀਆਂ ਨੂੰ ਦੇਖਦੇ ਆ ਵੀ ਥਣ ਹੀ ਬਿਲਕੁਲ ਛੋਟਾ ਲੱਗਾ ਹੁੰਦਾ, ਬਾਕੀ ਥਣ ਦੀ ਕੁਆਲਿਟੀ ਤੁਸੀਂ ਚੈੱਕ ਕਰੋ, ਰੁੱਗ ਰੁੱਗ ਦਾ ਥਣ, ਮੁੱਠੀ ਮੁੱਠੀ ਥਣ।
ਚੋਣ ਚਵਾਈ ਬਿਲਕੁਲ ਸਾਫ਼ ਆ, ਬਰਾਬਰ ਧਾਰਾਂ ਸਾਰੇ ਥਣਾਂ ਦੇ ਵਿੱਚ।
ਆਹ ਲਓ ਜੀ, ਲਓ ਜੀ, ਬਹੁਤ ਖੂਬਸੂਰਤ ਕੁਆਲਿਟੀ ਦੇ ਵਿੱਚ ਝੋਟੀ ਆ। ਸੋ ਪਹਿਲਾ ਸੂਆ, ਬਾਕੀ ਥਣ ਦੇ ਦੀ ਬਹੁਤ ਸਾਫ ਸੁਥਰੀ। ਆਹ ਦੇਖੋ ਜੀ, ਬਹਿਣੀ ਵਾਲੀ ਸਾਈਡ ਤੋਂ ਤੁਸੀਂ ਕਰੋ ਚੈੱਕ। ਅੱਛਾ ਵੀਰ ਸੁਖਦੇਵ, ਝੋਟੀ ਚੰਗੀ ਆ ਵੀਰ ਤੁਹਾਡੀ, ਕੀ ਡਿਮਾਂਡ ਇਹਦੀ ਕਰਦੇ ਆ, ਲੈ ਦੇ ਕੀ ਰਹੂਗਾ ਇਹਦਾ?
ਹਾਂਜੀ ਹਾਂਜੀ, ਇਹ ਵੀਰ ਜੀ ਆਪਾਂ ਤੁਹਾਨੂੰ ਪਤਾ ਆਪਣਾ ਘਰੇਲੂ ਆਪਾਂ ਵਪਾਰ ਦਾ ਤੇ ਆਪਣਾ ਕੋਈ ਕੰਮ ਨਹੀਂ ਹੈ ਜੀ।
ਜੀ ਬਿਲਕੁਲ।
ਆਪਾਂ ਲੈਣ ਦੇਣ ਜੀ ਇਹਦਾ 85,000 ਰੁਪਈਆ ਨੇ।
85,000।
ਹਾਂਜੀ ਹਾਂਜੀ, ਕੋਈ ਥੋੜਾ ਬਹੁਤਾ ਉਹਦੇ ਵਿੱਚੋਂ ਆਪਾਂ ਮਾਣ ਤਾਣ ਕੋਈ ਭੈਣ ਭਰਾ ਜੇ ਆਉਂਦਾ ਤੇ ਉਹਦਾ ਕਰਾਂਗੇ।
ਠੀਕ ਹੈ ਵੀਰੇ।
ਹਾਂਜੀ ਹਾਂਜੀ, ਬਾਕੀ ਝੋਟੀ ਦੇ ਵਿੱਚ ਕੋਈ ਵੀ ਜੇ ਆਪਾਂ ਗੱਲ ਦੱਸੀ ਆ, ਉਹ ਜੇ ਗੱਲ ਨਿਕਲੇ ਗਲਤ ਤੇ ਉਹਦੇ ਆਪਾਂ ਜ਼ਿੰਮੇਵਾਰ ਆ।
ਆਹ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਵੀ ਜੇ ਚੋਣ ਚਵਾ ਦੇ ਵਿੱਚ ਕੋਈ ਵੀ ਹੋਵੇ ਜਾਂ ਦੋ ਦੰਦ ਜਿਸ ਤਰ੍ਹਾਂ ਤੁਹਾਨੂੰ ਦੱਸੀ ਜਿਹੜੀ ਸਾਰੀ ਵੀ ਗੱਲ, ਜੇ ਉਹਦੇ ਵਿੱਚ ਆਪਾਂ ਕੋਈ ਗਲਤ ਹੋਈ ਆ।
ਹਾਂ ਆਹ ਵੀ ਰਤਾ ਭਰ ਵੀ ਕੋਈ ਫਰਕ ਨਿਕਲੇ ਆਪਾਂ, ਬਿਲਕੁਲ ਜੀ ਬਿਲਕੁਲ, ਉਹ ਵੀ ਸਿਆਣੀ ਗੱਲ ਆ।
ਹਾਂਜੀ, ਰਤਾ ਭਰ ਵੀ ਫਰਕ ਨਿਕਲੇ। ਹਾਂਜੀ ਹਾਂਜੀ, ਠੀਕ ਆ ਜੀ,
ਲਓ ਦੋਸਤੋ, ਜੋ ਵੀ ਦੱਸਿਆ ਗਿਆ ਬਿਲਕੁਲ ਸਹੀ ਤੇ ਸਟੀਕ ਜਾਣਕਾਰੀ ਆ। ਮੂੰਹੋਂ ਦੰਦੀ ਵੀ ਤੁਹਾਨੂੰ ਨੋਟ ਕਰਾਤਾ, ਇੱਥੇ ਆਣ ਕੇ ਮੇਰਾ ਭਰਾ ਕੋਈ ਵੀ ਤਸੱਲੀ ਕਰ ਲੇ।
ਚੈੱਕ ਕਰ ਸਕਦਾ। ਹਾਂਜੀ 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 ਹਾਂਜੀ,
ਤੇ ਠੰਡੀ ਧੀਰੀ ਇਸ ਹੱਦ ਤੱਕ ਆ। ਬਾਕੀ ਤੁਹਾਨੂੰ ਬੱਚੇ ਤੇ ਮਿਲਦੀ ਆ, ਦੋਵੇਂ ਟਾਈਮ ਚੋਵੋ, ਕਿਸੇ ਟਾਈਮ ਵੀ ਛੱਡ ਕੇ ਬੱਚੇ ਤੇ ਪਸਮਾਵੋ ਚੋਵੋ।
ਜਿੰਨੇ ਟਾਈਮ ਮਰਜ਼ੀ ਕੋਈ ਚਵਾਈ ਆ ਉਹਦੀ 2 ਟਾਈਮ 3 ਟਾਈਮ ਵੀ ਚਵਾਈ ਕਰ ਸਕਦਾ।
ਠੀਕ ਹੈ ਜੀ,
8 ਕਿਲੋ ਧਾਰਾਂ ਪੱਕੀਆਂ ਆਪਾਂ ਦੱਸੀਆਂ, ਭਾਈ 8 ਤੋਂ ਉੱਪਰ ਆ, 8 ਪੱਕਾ ਗਿਣੋ ਤੁਸੀਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਬਾਕੀ ਵੀਰ ਸੁਖਦੇਵ ਕਰ ਦਿਓ ਖੁੱਲਾ ਡੁੱਲਾ ਮਾਨਤਾਨ ਜਿੰਨਾ ਵੀ ਹੋ ਸਕਿਆ।
ਕੋਈ ਨਹੀਂ ਥੋੜਾ ਬਹੁਤਾ ਕਰਾਂਗੇ ਮਾਣ ਤਾਣ ਜਿੰਨਾ ਕੋਈ ਭੈਣ ਭਰਾ ਆਊਗਾ, ਕੋਈ ਗੱਲ ਨਹੀਂ।
ਠੀਕ ਹੈ ਜੀ। ਇੱਕ ਇੱਧਰ ਆਪਣੇ ਕੋਲ ਸੈਕਿੰਡ ਨੰਬਰ ਤੇ ਇੱਕ ਇੱਧਰ ਜਿਹੜੀ ਆ ਮੱਝ ਆ ਗਈ ਵੀਰ, ਇਹ ਤਾਂ ਸੂਆ ਕਿੰਨਵਾਂ?
ਇਹ ਵੀਰ ਜੀ ਤੀਜਾ ਸੂਆ ਵਾ। ਇਹ ਆਪਾਂ ਪਿਛਲੇ ਸੂਏ ਨਾ ਮੁੱਲ ਲਿਆਂਦੀ ਸੀ ਮੱਝ, ਹੈਂ, ਇੱਕ ਸੂਆ ਆਪਾਂ ਘਰ ਦੇ ਵਿੱਚ ਇਹਦਾ ਚੋਇਆ ਆਇਆ ਵਾ।
ਤੀਜਾ ਸੂਆ। ਹੂੰ ਹੂੰ ਓਕੇ।
ਹਾਂਜੀ, ਤੇ ਇਹਨਾਂ ਦਿਨਾਂ 'ਚ ਪਰ ਆਪਾਂ ਲਿਆਂਦੀ ਸਾਲ ਮਗਰੋਂ ਫੇਰ ਆਪਣੇ ਹੁਣ ਇਹ 9 ਤਰੀਕ ਨੂੰ ਦੇਣੇ ਦੇ ਪੂਰੇ ਹੋਣੇ ਆ।
ਅੱਛਾ ਜੀ, ਮਹਾਰ ਵੀਰੇ ਆਈ ਆ ਵੀ ਲੱਗ ਗਈ।
ਹਾਂਜੀ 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 ਹਾਂਜੀ, 9 ਤਰੀਕ ਨੂੰ।
ਅੱਗੇ ਟੀਕੇ ਟੂਕੇ ਤੇ ਬਣ ਗਈ ਸੀ ਮਾਲੀ ਤੋਂ, ਮਾਲੀ ਤੋਂ ਜੰਪ ਲੱਗੀ।
ਹਾਂਜੀ ਹਾਂਜੀ, ਨਹੀਂ ਨਹੀਂ ਜੀ, ਇਹ ਨਾ ਮਾਲੀ ਤੋਂ ਕਰਾਈ ਹੈ ਜੀ। ਹਾਂਜੀ, ਮਾਲੀ ਤੋਂ ਕਰਾਈ ਹੈ। ਹਾਂਜੀ
ਅੱਛਾ, ਹੁਣ ਤਕਰੀਬਨ ਅੱਜ 4 ਅਕਤੂਬਰ ਆ, ਦਿਨ ਕਿੰਨੇ ਤਰੀਕ ਨੂੰ ਪੂਰੇ ਹੁੰਦੇ?
ਹਾਂਜੀ, ਇਹ 9 ਤਰੀਕ ਨੂੰ ਦਿਨ ਪੂਰੇ ਹੁੰਦੇ ਆ ਜੀ।
9 ਅਕਤੂਬਰ ਨੂੰ
ਹਾਂਜੀ ਹਾਂਜੀ, ਉੱਤੇ ਕੋਈ ਵੱਧ ਘੱਟ ਇੱਕ ਅੱਧਾ ਦਿਨ ਥਾਂ ਉੱਤੇ ਹੋ ਜੇ ਉਹਦਾ ਕੋਈ ਕਹਿ ਨਹੀਂ ਸਕਦੇ।
ਵੀ ਲੈ ਕੇ ਜਾ ਸਕਦਾ ਉੱਪਰ।
ਹਾਂਜੀ ਹਾਂਜੀ, ਜਾਂ ਪਹਿਲਾਂ ਵੀ ਸੂ ਸਕਦੇ ਇੱਕ ਅੱਧਾ ਦਿਨ, ਪਰ ਖੜੂ ਅਜੇ ਦਿਨ ਵੈਸੇ ਹਫਤਾ ਲੈ ਜਾਣਾ ਵਾ
ਠੀਕ ਹੈ ਜੀ।
ਲਓ ਵੀ ਕਿਸਾਨ ਵੀਰ, ਇੱਕ ਵਾਰੀ ਤੁਹਾਨੂੰ ਢਾਂਚਾ ਆਪਾਂ ਇਸ ਮੈਂਹ ਦਾ ਦਿਖਾ ਦਿੰਦੇ ਆ। ਪਿੰਡੇ ਪੁੰਡੇ ਦੀ ਤੁਸੀਂ ਕਰੋ ਚੈੱਕ, ਹਾਈਟ ਮੀਡੀਅਮ ਆ, ਬਾਕੀ ਵਜਨ ਲੋਡ ਪੂਰਾ, ਠੀਕ ਆ। ਤੇ ਗੁਲਾਈ ਦੇ ਵਿੱਚ ਸਿੰਗ ਆ, ਬਾਕੀ ਥਣ ਦੇ ਵਿੱਚ ਸਾਫ ਸੁਥਰੀ।
ਪਿਛਲੇ ਸੂਏ ਵੀ ਆਪਾਂ ਇੱਕ ਸੂਆ ਚੋਈ ਆ ਤੇ 13 ਤੋਂ 14 ਕਿਲੋ ਦੁੱਧ ਚਵਾਇਆ ਇਹਨੇ ਮੱਝ ਨੇ।
ਹਾਂਜੀ, 13 13 ਲੀਟਰ 14 ਦਿੰਦੀ ਰਹੀ ਆ।
13 ਤੋਂ 14 ਕਿਲੋ, ਹਾਂ, 13 14 ਦੇ ਵਿੱਚ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਇੱਕ ਸੂਆ ਪੀਤਾ ਵਾ। ਹਾਂਜੀ,
ਲਓ ਵੀ ਕਿਸਾਨ ਵੀਰੋ, 13 14 ਲੀਟਰ ਦੇ ਵੀਰਾਂ ਦਾ ਮਿਲਕਿੰਗ ਪਿਛਲੇ ਸੂਬੇ ਦੇ ਵਿੱਚ ਕਰਵਾਈ ਆ ਤੇ ਇੱਕ ਸੂਆ ਇਹਨਾਂ ਨੇ ਪਿਛਲਾ ਜਿਹੜਾ ਦੋਸਤੋ ਚੁਵਾਈ ਕੀਤੀ ਆ ਘਰੇ, ਤੇ ਹੁਣ ਤੀਜਾ ਸੂਆ ਇਹ ਸੂਣ ਵਾਲੀ ਆ, ਤੀਜੇ ਸੂਬੇ ਦੇ ਵਿੱਚ ਵੀਰ ਸੇਲ ਕਰਦਾ ਪਿਆ।
ਬਿਲਕੁਲ ਠੰਡੀ ਧੀਰੀ ਮਿੱਠੀ ਪੋਲੀ, ਹੁਣ ਵੀ ਥਣ ਚੈੱਕ ਕਰਨੇ ਪਾਸ ਬਿਲਕੁਲ
ਹਾਂ, ਅੱਛਾ ਵੀਰ ਸੁਖਦੇਵ, ਬਣਦੀ ਥਣ ਦੀ ਫਿਰ ਨੇੜੇ ਜੇ ਜਾ ਕੇ ਵਾਹਵਾ ਇਸ ਤਰ੍ਹਾਂ ਪੂਰਾ ਥੱਲਿਓ।
ਐ ਪੂਰੀ ਐ ਪੂਰਾ ਐ ਜੀ ਸਾਹਿਬ, ਐ ਤੁਰਿਆ ਨਹੀਂ ਜਾਂਦਾ, ਭਰ ਜਾਂਦਾ।
ਹਾਂ, 5-4 ਦਿਨਾਂ ਦੇ ਵਿੱਚ ਪੂਰੀ ਬਣ ਜਾਊਗੀ।
ਹਾਂਜੀ, ਐ ਪੂਰਾ ਫੁੱਲ ਹੋ ਜਾਂਦਾ ਸਾਈਜ਼। ਹਾਂਜੀ ਹਾਂਜੀ,
ਠੀਕ ਆ, ਠੀਕ ਆ। ਲਿਆਓ ਵੀਰੇ, ਖੋਲ ਕੇ ਦਿਖਾ ਦਿਓ ਇਹ ਵੀ। ਸੋ ਤੀਜਾ ਸੂਆ ਦੋਸਤੋ ਇਸ ਮੱਝ ਨੇ ਸੂਣਾ, ਬਾਕੀ ਪੂਰੀ ਡਿਟੇਲ ਪੂਰਾ ਵੇਰਵਾ ਤੁਹਾਨੂੰ ਮਿਲ ਹੀ ਗਿਆ। ਦਿਨ ਹਜੇ 5 ਲੈਂਦੀ ਆ।
ਬਾਕੀ ਚੋਣ ਚਵਾਨ ਬਿਲਕੁਲ ਪੋਲੀ ਆ।
ਹਾਂ,
ਹਾਂਜੀ,
ਲਓ ਜੀ, ਬਾਕੀ ਤੁਸੀਂ ਬਣਤਰ ਚੈੱਕ ਕਰੋ, ਠੀਕ ਆ ਜੀ। ਸੋਹਣੇ ਪਿੰਡੇ ਦੇ ਵਿੱਚ ਆ, ਬਿਲਕੁਲ ਪਤਲਾ ਪਿੰਡਾ ਤੇ ਬਿਲਕੁਲ ਨਰਮ ਜੀ ਚਮੜੀ ਆ। ਸਕਿਨ ਵਾਈਜ਼ ਵੀ ਜੇਕਰ ਆਪਾਂ ਚੈੱਕ ਕਰੀਏ, ਥੱਲੇ ਲੇਵੇ ਦੀ ਪੂਰੀ ਖਬਰਦਾਰ ਬਣੂਗੀ। ਹਜੇ 5-4 ਦਿਨ ਬਾਕੀ ਇਹਦੇ ਸੂਣ ਦੇ ਵਿੱਚ।
ਅਜੇ ਸੰਧੂ ਸਾਹਿਬ ਹਫਤਾ ਲੈ ਜਾਣਾ ਵਾ।
ਠੀਕ ਹੈ ਜੀ।
ਵੈਸੇ 9 ਤਰੀਕ ਨੂੰ ਦਿਨ ਪੂਰੇ ਹੁੰਦੇ ਆ ਤੇ 2-4 ਦਿਨ ਉੱਤੇ ਵੀ ਖੜ ਸਕਦੀ ਆ।
ਆ ਬਿਲਕੁਲ ਬਿਲਕੁਲ। ਇੱਕ ਵਾਰੀ ਥੋੜਾ ਜਿਹਾ ਵੀਰ ਹੋਰ ਗੇੜਾ ਇਹਨੂੰ ਕਢਾ ਦੇ ਜੇ, ਹੋਰ ਤੋਰ ਦਿਆ ਜੀ।
ਹੋਰ ਕਢਾ
ਪਸ਼ੂ ਐਨੀਮਲ ਦੋਸਤੋ ਦੋਵੇਂ ਵੀਰ ਇਹ ਵਿਕਾਊ ਆ, ਸੇਲ ਕਰਦਾ, ਤੇ ਦੋਵੇਂ ਪਸ਼ੂ ਸਾਫ ਸੁਥਰੇ ਆ। ਇੱਕ ਤਾਂ ਝੋਟੀ ਆਪਾਂ ਤੁਹਾਨੂੰ ਦਿਖਾਤੀ, ਉਹਦਾ ਦੁੱਧ ਤੇ ਚੱਲਣ ਡਈ ਆ, ਬੇਸ਼ੱਕ ਉਹਦੀ ਦੋ ਟਾਈਮ ਆਪਣੀ ਚੋ ਕੇ ਤੁਸੀਂ ਤਸੱਲੀ ਕਰੋ। ਤੇ ਇਹ ਜਿਹੜੀ ਆਪਾਂ ਤੁਹਾਨੂੰ ਗੱਭਣ ਦਿਖਾ ਰਹੇ ਆ, ਬੇਸ਼ੱਕ ਕੋਈ ਵੀ ਭਰਾ ਤਿੱਪ ਕੇ ਆਪਣੀ ਤਸੱਲੀ ਕਰ ਲੇ, ਠੀਕ ਆ ਜੀ, ਚਾਰੇ ਥਣਾਂ ਦੀ। ਤੇ ਪਿੱਠ ਪੂੜਾ ਚੰਗਾ, ਮੈਂ ਵੈਸੇ ਸਾਰੀ ਓਵਰਆਲ ਚੰਗੀ ਹੈ, ਠੀਕ ਆ ਜੀ। ਹੈ ਦੁੱਧ ਵਾਲੀ ਹੈ, ਤਕਰੀਬਨ ਕੋਈ 13-14 ਲੀਟਰ ਪਿਛਲੇ ਸੂਏ ਵੀਰ ਦੱਸ ਹੀ ਰਿਹਾ ਵੀ ਦੂਜੇ ਸੂਏ ਦੇ ਵਿੱਚ ਚਵਾਈ ਆ, ਇਹਦੇ ਥੱਲਿਓਂ ਕੀਤਾ, ਬਿਲਕੁਲ ਕੀਤੀ ਹੈ ਚਵਾਈ 13-14 ਲੀਟਰ।
ਬਿਲਕੁਲ ਪੋਲੇ, ਚੋਣ ਚਵਾਨ ਬਹੁਤ ਪੋਲੀ ਆ, ਰੋਗ ਰੋਗ ਦਾ ਥਣ ਲੱਗਾ।
ਠੀਕ ਹੈ। ਤੇ ਸੁਖਦੇਵ ਭਾਈ, ਇਹਦੀ ਕੀ ਡਿਮਾਂਡ, ਕੀ ਮੁੱਲ ਕਰਤਾ ਫਿਰ?
ਇਹਦੀ ਭਾਈ ਆਪਾਂ ਵੈਸੇ ਡਿਮਾਂਡ ਤੇ ਚਲੋ 92,000 ਰੁਪਇਆ ਕਰਦੇ ਆ ਤੇ 90,000 ਦੀ ਦੇ ਦਾਂਗੇ, ਤੇ ਉਹਦੇ ਵਿੱਚੋਂ ਆਪਾਂ ਥੋੜਾ ਬਹੁਤਾ ਕੋਈ ਮਾਨ ਤਾਨ ਭੈਣ ਭਰਾ ਜਿਹੜਾ ਆਉਂਦਾ ਉਹਦੀ ਕਰਾਂਗੇ ਉਹਦਾ।
ਅੱਛਾ ਜੀ, 90 ਦੀ। ਠੀਕ ਹੈ ਜੀ, 90 ਚੋਂ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ।
ਬਾਕੀ ਜਿਹੜੀ ਗੱਲ ਆਪਾਂ ਕਹੀ ਆ, ਆਪਾਂ ਘਰੇ ਚੋਈ ਆ, ਉਹ ਬਿਲਕੁਲ ਚੋਣ ਚਵਾਣ ਪੋਲੀ ਆ, ਕੋਈ ਚੱਕਰ ਨਹੀਂ।
ਹਾਂਜੀ,
ਇਹ ਵੀ ਇਹਦੇ ਵਾਂਗੂ ਮਿੱਠੀ ਆ, ਕੋਈ ਬੰਦਾ ਵੀ ਚੋਲੇ ਜਨਾਨੀ ਵੀ ਚੋਲੇ, ਇਹ ਨਹੀਂ ਕੋਈ ਗੱਲ ਹੈਗੀ।
ਹਾਂ ਹਾਂ, ਠੀਕ ਆ ਜੀ।
ਹਾਂਜੀ
ਲਓ ਦੋਸਤੋ, ਕੋਈ ਵੀਰ ਚੋਲੇ, ਕੋਈ ਭੈਣ ਚੋਲੇ, ਠੀਕ ਆ ਜੀ, ਤੇ ਕੋਈ ਬੱਚਾ ਬਹਿ ਕੇ ਵੀ ਚਵਾਈ ਕਰ ਲੇ ਕਿ ਵੀ ਘਰ ਦੇ ਪਸ਼ੂ ਆ ਤੇ ਠੰਡੇ ਧੀਰੇ ਆ, ਸੀਲ ਸਾਊ ਆ, ਠੀਕ ਆ।
ਹਾਂਜੀ ਹਾਂਜੀ,
ਤੇ ਇਹ ਦੋਨੋਂ ਨਗ ਅੱਜ ਜਿਹੜੇ ਵੀਰ ਸੇਲ ਕਰਦਾ ਪਿਆ ਸੁਖਦੇਵ, ਦੋਵਾਂ ਦਾ ਰੇਟ ਭਾਅ ਪੜਤਾ ਆਪਾਂ ਤੁਹਾਡੇ ਨਾਲ ਸਾਂਝਾ ਕਰਤਾ। ਇੱਕ ਨੰਬਰ ਆਪਣੇ ਵੀਰ ਸੁਖਦੇਵ ਸਿੰਘ ਬੋਲ ਦਿਓ।
62830 33158।
ਹਾਂਜੀ। ਠੀਕ ਹੈ ਜੀ।
62830 33158।
ਹਾਂਜੀ। ਠੀਕ ਹੈ ਜੀ, ਓਕੇ ਓਕੇ। ਲਓ ਵੀ ਕਿਸਾਨ ਵੀਰੋ, ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ ਵੀਰ ਦਾ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ, ਠੀਕ ਹੈ ਜੀ। ਤੇ ਅੱਜ ਫਿਲਹਾਲ ਇਹ ਦੋ ਐਨੀਮਲ ਤੁਹਾਨੂੰ ਦਿਖਾਉਣੇ ਸੀਗੇ, ਘਰੇਲੂ ਘਰੋਂ ਵੀਰੇ ਸੇਲ ਕਰਦੇ ਪਏ ਨੇ, ਠੀਕ ਹੈ ਜੀ। ਕਿਸੇ ਰਕਮ ਦਾ ਕੋਈ ਵਪਾਰ ਦਾ ਕੰਮ ਨਹੀਂ ਫਿਲਹਾਲ। ਤੇ ਪਿਛਲੀਆਂ ਜਿਹੜੀਆਂ ਚੁਆਈਆਂ ਇਸ ਮੱਝ ਦੀਆਂ ਹੋਈਆਂ, ਠੀਕ ਹੈ ਜੀ, ਉਸ ਬਿਹਾਫ ਤੇ ਆਪਾਂ ਗੱਲਬਾਤ ਕਰ ਦਿੱਤੀ ਆ। ਤੇ ਇੱਕ ਜਿਹੜੀ ਝੋਟੀ ਤੁਹਾਨੂੰ ਦਿਖਾਤੀ ਆ, ਕੋਈ 25 ਕੁ ਦਿਨਾਂ ਦੀ ਸੂਈ ਆ, ਜਿੰਨਾ ਦੁੱਧ 9 ਕਿਲੋ ਦੱਸਿਆ ਤੇ 8 ਕਿਲੋ ਦੀ ਤਸੱਲੀ ਗਰੰਟੀ ਤੇ ਕੋਈ ਵੀਰ ਵੀ ਖਰੀਦਦਾਰੀ ਕਰ ਸਕਦਾ।
ਇਹ ਇੱਕ ਬਾਈ ਗੱਲ ਆ ਵੀ ਆਪਾਂ ਨਾ ਆਪਣੇ ਵੀ ਆਪਾਂ ਨੂੰ ਕੋਈ ਕੰਮ ਆ ਲੋੜ ਦਾ ਕਰਕੇ, ਵੈਸੇ ਆਪਣੀਆਂ ਸਾਫ ਸੁਥਰੀਆਂ ਮੱਝਾਂ ਦੋਵਾਂ ਹੋਰ ਆਪਾਂ ਇੱਕ ਹੁੰਦਾ ਵੀ ਕੋਈ ਨੁਕਸ ਦਾ ਕਰਕੇ ਜਾਂ ਕਿੱਦਾਂ ਵੀ ਕੋਈ ਵੇਚਦੇ ਆ, ਉਹ ਜਾਂ ਕੋਈ ਚੱਕਰ ਨਹੀਂ ਆ।
ਹਾਂਜੀ ਹਾਂਜੀ। ਹਾਂਜੀ। ਆਹ। ਠੀਕ ਹੈ ਜੀ।
ਇਹ ਵੀ ਥੋੜਾ ਜਿਹਾ ਘਰਾਂ 'ਚ ਤੁਹਾਨੂੰ ਪਤਾ ਕੋਈ 100 ਲੋੜਾਂ ਦਾ, ਤੁਹਾਨੂੰ ਆਵੇ ਆਪਾਂ ਖਾਈ ਹੋਰ ਵੀ ਆਪਣੇ ਕੋਲ ਮਾਲ ਬੱਝਾ ਵਾ ਘਰੇ, ਸਾਰੀਆਂ ਆਪਣੀਆਂ ਘਰ ਦੀਆਂ ਮੱਝਾਂ ਵੇ, ਝੋਟੀਆਂ ਆਪਣੀਆਂ ਤਿਆਰ ਹੁੰਦੀਆਂ।
ਉਹ 100 ਕੋਈ ਲੋੜਾਂ ਹੁੰਦੀਆਂ ਜੀ ਫਿਰ। ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਇਹਦੀ ਭੈਣ ਇੱਕ ਛੋਟੀ ਆ ਆ ਆ ਇਹ ਤੋਂ ਅਗਲੇ ਸੂਏ ਦੀ ਆ, ਇਹ 2 ਸਾਲਾਂ ਦੀ ਅਜੇ ਕੱਟੀ ਆ।
ਅੱਛਾ ਅੱਛਾ ਅੱਛਾ। ਠੀਕ ਆ।
ਹਾਂਜੀ ਹਾਂਜੀ, ਆ ਉਹ ਵੀ ਘਰੇ ਗੱਬਣਾ ਦੋਵੇਂ ਮੱਝਾਂ, ਉਹ ਗਾਂ ਸੂਈ ਹੋਈ ਆ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਘਰ ਦੀ ਇਹ।
ਉਹ ਦੋਸਤੋ, ਜਿੰਨਾ ਮਾਲ ਤੁਸੀਂ ਦੇਖ ਰਹੇ ਜੀ ਵੀਰ ਨੇ ਫਾਰਮ ਦੇ ਵਿੱਚ ਤੇ ਘਰ ਦੇ ਵਿੱਚ ਮਾਲ ਆ, ਕੋਈ ਪਹਿਲਣਾ ਦੂਜਣਾ ਝੋਟੀਆਂ ਜਿਹੜੀਆਂ ਤੁਸੀਂ ਵੇਖ ਸਕਦੇ ਹੋ, ਔਂਸਰਾਂ ਝੋਟੀਆਂ, ਕੁਝ ਕੁ ਤਿਆਰ ਪਸ਼ੂ ਜਿਹੜੇ ਆ।
ਹਾਂਜੀ ਹਾਂਜੀ, ਘਰ ਦਾ ਆਪਣਾ ਵਾ ਮਾਲ ਹਾਂਜੀ। ਹਾਂਜੀ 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 ਹਾਂਜੀ, ਆਹ ਜਿਹੜੀ ਵੱਡੀ ਝੋਟੀ ਆ ਇਹ ਮੱਝ ਦੀ ਆ ਜੀ।
ਅੱਛਾ,
ਹਾਂਜੀ, ਉਹ ਪਰਲੀ ਜਿਹੜੀ ਆ ਉਹ ਵੀ ਇਹਦੀ, ਉਹ ਵੀ ਦੋਵੇਂ ਸਕੀਆਂ ਭੈਣਾਂ ਵਾ।
ਠੀਕ ਹੈ ਜੀ,
ਆਹ ਜਿਹੜੀ ਕੱਟੀ ਆ ਇਹਦੀ ਭੈਣ ਆ ਜਿਹੜੀ ਆਪਾਂ ਵਿਕਾਊ ਲਾਈ ਹੋਈ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ
ਲਓ ਦੋਸਤੋ, ਇਹ ਮਾਲ ਘਰ ਦਾ ਮਾਲ ਆ, ਠੀਕ ਹੈ ਜੀ, ਘਰ ਦੇ ਪਸ਼ੂ ਆ। ਉਹਨਾਂ ਦੇ ਵਿੱਚੋਂ ਜਿਹੜੇ ਅੱਜ ਦੋ ਤਿਆਰੀ ਵਾਲੀ, ਇੱਕ ਤਾਂ ਝੋਟੀ ਤੁਹਾਨੂੰ ਦਿਖਾ ਦਿੱਤੀ ਆ, ਉਹ ਸੇਲ ਕਰਨੀ ਆ, ਇੱਕ ਜਿਹੜੀ ਮੱਝ ਗੱਭਣ ਤਿਆਰ ਆ।
ਹਾਂਜੀ ਹਾਂਜੀ, ਉਹ ਵੀ ਆਪਣੀਆਂ ਹੁਣ ਦੋ ਗਾਂ ਫੇਰ ਸੂਣ ਵਾਲੀਆਂ, ਇਸ ਕਰਕੇ ਹੀ ਆ, ਚਲੋ ਡੰਗਰ ਥੋੜੇ ਜਿਹੇ ਹੌਲੇ ਹੋ ਜਾਣਗੇ, ਨਾਲੇ ਇਹ ਮੁੰਡਾ ਵੀ ਪੜਦਾ ਵਾ ਤੇ ਮੇਰੇ ਕੰਮ ਤੁਹਾਨੂੰ ਪਤਾ ਡੰਗਰ ਸਾਂਭਣਾ ਥੋੜਾ ਔਖਾ ਹੁੰਦਾ, ਬੰਦਾ ਬੁੰਦਾ ਨਹੀਂ ਨਾਲ ਕੋਈ ਆਪਣੇ ਕੰਮ ਵਾਲਾ।
ਇਹ ਦੋ ਹੀ ਐਨੀਮਲ ਤਿਆਰ ਨੇ। ਸਹੀ ਹੈ ਜੀ। ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਹਾਂ, ਲੇਬਰ ਕਰਕੇ ਕੋਈ ਕਿਤੇ ਨਾ ਕਿਤੇ ਜ਼ਿਆਦਾ ਪਸ਼ੂ ਤੰਗੀ ਹੋ ਜਾਂਦੀ ਹੈ।
ਹਾਂਜੀ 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 ਹਾਂਜੀ, ਤੇ ਮੁੰਡਾ ਸਕੂਲੇ ਜਾਂਦਾ, ਪਲੱਸ 2 ਵਿੱਚ ਪੜਦਾ ਵਾ, ਤੇ ਚਲੋ ਕਿਤੇ ਛੁੱਟੀ ਹੁੰਦੀ ਕਰ ਲੈਂਦਾ ਵਾ।
ਠੀਕ ਹੈ ਜੀ,
ਹਾਂਜੀ ਹਾਂਜੀ, ਤਾਂ ਕਰਕੇ ਵੇਚ ਰਹੇ ਆ।
ਬਿਲਕੁਲ ਜੀ, ਬਿਲਕੁਲ। ਠੀਕ ਹੈ ਵੀਰ, ਠੀਕ ਆ, ਓਕੇ ਓਕੇ।
ਠੀਕ ਆ।
ਲਓ ਦੋਸਤੋ, ਫਿਲਹਾਲ ਅੱਜ ਇਸ ਵੀਡੀਓ ਦੇ ਵਿੱਚ ਇਹ ਦੋ ਨਗ ਹੀ ਤੁਹਾਨੂੰ ਦਿਖਾਉਣੇ ਸੀਗੇ ਤੇ ਆਓ ਇੱਥੇ ਆਣ ਕੇ ਆਪਣੀ ਨਿਰਖ ਪਰਖਾ ਤਸੱਲੀ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।